ਇੱਧਰ ਮੂੰਹ ਇੱਧਰ ਕਰ ਪੁੱਤ, ਮੂੰਹ ਇੱਧਰ ਕਰ। ਹੋਰ ਬਾਬਾ ਜੀ ਠੀਕ ਹੋ?
ਨਹੀਂ ਠੀਕ ਹੋ? ਪਰਿਵਾਰ ਠੀਕ ਹੈ? ਆਇਓ ਕੱਲ ਨੂੰ ਜ਼ਰੂਰ ਦਰਸ਼ਨ ਹੈ, ਜ਼ਰੂਰ ਆਇਓ।
ਹਾਂ ਬਾਬਾ ਜੀ, ਵਾਹਿ ਖਾਲਸਾ ਵਾਹਿਗੁਰੂ ਫਤਿਹ ਜੀ, ਠੀਕ ਹੋ?
ਕੱਲ ਤੋਂ ਜਾਪਾਨ ਹੋਣਾ ਖਾਲਸਾ। ਹੋਣੀ ਪੰਜ ਕੱਕਿਆਂ ਨਾਲ ਸਜੀ ਸਾਰੀ ਦੁਨੀਆ ਤੇ ਦੁਨੀਆ ਦਾ ਇੱਕੋ ਪ੍ਰਧਾਨ ਹੋਣਾ ਖਾਲਸਾ। ਐਵੇਂ ਲੰਡੀ ਕੁੱਤੀ ਦਿਆਂ ਬਾਬਿਆਂ ਤੋਂ ਕਵਿਓ ਨਾ।
ਕਿੱਦਾਂ ਠੀਕ ਹੈ? ਹੋਰ ਠੀਕ ਹੋ? ਹੋਰ ਠੀਕ ਹੋ ਵੀਰ? ਮਹਾਰਾਜ ਚੜਾਈ ਕਰਾਉਣ ਵਾਲਾ ਆਪਾਂ ਕੌਣ ਆ? ਭਰਾਵਾਂ ਨਾਲ ਹੀ ਹੁੰਦੀ ਏ। ਲਓ ਜੀ, ਠੀਕ ਹੈ।
ਮੈਂ ਵੀ ਫਤਿਹ। ਹੋਰ ਠੀਕ ਹੋ? ਕੀ ਹਾਲ ਹੈ? ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਨਗਰ ਕੀਰਤਨ ਗੁਰਦੁਆਰਾ ਥੜਾ ਸਾਹਿਬ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਸਾਲਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਦੇ ਸੰਬੰਧ ਵਿੱਚ ਅੱਜ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਇਹ ਨਗਰ ਕੀਰਤਨ ਬਾਜ਼ਾਰਾਂ 'ਚ ਹੁੰਦਾ ਆ, ਗੁਰਦੁਆਰਾ ਥੜਾ ਸਾਹਿਬ ਪਾਤਸ਼ਾਹੀ ਨੌਵੀਂ ਗੁਰੂ ਕੀ ਖੂਹੀ ਸਮਾਣਾ ਸ਼ਹਿਰ ਵਿਖੇ ਹੀ ਸਮਾਪਤੀ ਕਰੇਗਾ।
ਬਹੁਤ ਸੰਗਤਾਂ ਸੰਗਤਾਂ ਹਾਜ਼ਰੀ ਭਰ
ਤੇ ਬਹੁਤ ਸੰਗਤਾਂ ਇਹ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਰਹੀਆਂ ਹਨ ਤੇ ਸ਼ਹਿਰ ਵੱਲੋਂ ਸੰਗਤਾਂ ਅ, ਸੰਗ- ਅ, ਨਗਰ ਕੀਰਤਨ ਨੂੰ ਬਹੁਤ ਪਿਆਰ ਦਿੱਤਾ ਜਾ ਰਿਹਾ ਹੈ। ਤੇ ਕੱਲ ਨੂੰ ਨੌ ਵਜੇ ਕੀਰ- ਆਪਣੇ ਕੀਰਤਨ ਦਰਬਾਰ, ਗੁਰਦੁਆਰਾ ਥੜਾ ਸਾਹਿਬ ਕੀਰਤਨ ਦਰਬਾਰ ਸ਼ੁਰੂ ਹੋਣਗੇ ਤੇ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਵੀ ਵੱਧ ਚੜ੍ਹ ਕੇ ਗੁਰੂ ਘਰ ਵਿੱਚ ਹਾਜ਼ਰੀਆਂ ਭਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ, ਜੋ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਪੁਰਬ ਨੂੰ ਸਾਢੇ ਤਿੰਨ ਸੌ ਸਾਲੇ ਨੂੰ ਮੁੱਖ ਰੱਖਦਿਆਂ ਗੁਰਦੁਆਰਾ ਥੜਾ ਸਾਹਿਬ ਵਿਖੇ ਸਮਾਗਮ ਕਰਾਏ ਜਾ ਰਹੇ ਨੇ, ਜੋ ਬੜੀ ਅੱਜ ਨਗਰ ਕੀਰਤਨ ਬੜੀ ਧੂਮਧਾਮ ਨਾਲ ਬਾਬਾ ਵਿਸ਼ਵ ਪ੍ਰਤਾਪ ਜੀ ਵੱਲੋਂ ਕੱਢਿਆ ਗਿਆ ਤੇ ਬਾਬਾ ਜੀ ਬਹੁਤ ਪਿਆਰ ਨਾਲ ਤੇ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਨਗਰ ਕੀਰਤਨ ਕੱਢ ਰਹੇ ਨੇ। ਬਾਬਾ ਜੀ ਦੀਆਂ ਬਹੁਤ ਵੱਡੀਆਂ ਸੇਵਾਵਾਂ ਨੇ ਪੰਥ ਦੇ ਵਿੱਚ। ਤੇ ਸੰਗਤਾਂ ਨੂੰ ਬੇਨਤੀ ਵੀ ਜੋ ਕੱਲ ਨੂੰ ਵੀ ਸਵੇਰੇ ਨੌ ਵਜੇ ਕੀਰਤਨ ਦਰਬਾਰ ਹੋਣੇ ਨੇ, ਪੰਥ ਦੇ ਪ੍ਰਸਿੱਧ ਪ੍ਰਸਿੱਧ ਰਾਗੀ ਢਾਡੀ ਆਉਣਗੇ। ਸਾਰੀ ਸੰਗਤਾਂ ਨੂੰ ਬੇਨਤੀ ਗੁਰਦੁਆਰਾ ਥੜਾ ਥੜਾ ਸਾਹਿਬ ਵਿਖੇ ਨੌ ਵਜੇ ਪਹੁੰਚਣ ਦੀ ਕਿਰਪਾਲਤਾ ਕਰਨੀ। ਸਾਰੀਆਂ ਸੰਗਤਾਂ ਨੇ ਆਪ ਵੀ ਆਉਣਾ ਤੇ ਹੋਰਾਂ ਨੂੰ ਵੀ ਲੈ ਕੇ ਆਉਣਾ ਹੈ। ਪਿੰਡਾਂ ਵਾਲੇ ਵੀਰਾਂ ਨੂੰ ਬੇਨਤੀ, ਟਰਾਲੀਆਂ ਲੈ ਕੇ ਸੰਗਤਾਂ ਨੂੰ ਜ਼ਰੂਰ ਲੈ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।